ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਦੁਨੀਆ 'ਚ ਸਭ ਤੋਂ ਸੋਹਣਾ ਰਿਸ਼ਤਾ ਪਤੀ ਪਤਨੀ ਦਾ ਹੁੰਦਾ ਹੈ। ਇਹ ਇੱਕ ਰਿਸ਼ਤਾ ਹੈ ਜਿਹਨੇ ਅਖੀਰ ਤੱਕ ਇੱਕ ਦੂਜੇ ਦੇ ਨਾਲ ਨਿਭਣਾ ਹੁੰਦਾ। ਮੈਂ ਇੱਕ ਵਾਰ ਪਹਿਲਾਂ ਵੀ ਕਿਹਾ ਸੀ ਕਿ ਜੇ ਇੱਕ ਵਾਰ ਵਿਆਹੇ ਗਏ ਤਾਂ ਫਿਰ ਸਾਰੀ ਉਮਰ ਮੁੜ ਕੇ ਵਿਆਹੇ ਹੀ ਰਹਿਣਾ ਹੁੰਦਾ, ਤੇ ਇਹੀ ਰਿਸ਼ਤਾ ਹੈ ਜਿਹੜਾ ਐਨੀ ਨੇੜਿਓਂ ਇੱਕ ਦੂਜੇ ਦੀ ਪੀੜ ਮਹਿਸੂਸ ਕਰਦਾ ਕਿ ਦੋਵਾਂ ਦੇ ਵਿੱਚੋਂ ਕਿਸੇ ਨੂੰ ਵੀ ਪਰੇਸ਼ਾਨੀ ਹੋਵੇ ਤਾਂ ਦੁਖੀ ਦੋਵੇਂ ਹੁੰਦੇ ਨੇ। ਪਤੀ ਦੀ ਕੋਈ ਪਰੇਸ਼ਾਨੀ ਹੈ ਤਾਂ ਉਹ ਪਤਨੀ ਦੀ ਪਰੇਸ਼ਾਨੀ ਹੁੰਦੀ ਹੈ, ਤੇ ਜੇ ਪਤਨੀ ਦੀ ਪਰੇਸ਼ਾਨੀ ਹੈ ਤਾਂ ਉਹ ਪਤੀ ਦੀ ਪਰੇਸ਼ਾਨੀ ਹੁੰਦੀ ਹੈ। ਹੋਰ ਕੋਈ ਵੀ ਰਿਸ਼ਤਾ ਇੰਨੀ ਨੇੜਿਓਂ ਤੁਹਾਡੀ ਪੀੜ ਮਹਿਸੂਸ ਨਹੀਂ ਕਰਦਾ, ਕਿਉਂਕਿ ਬਾਕੀ ਸਾਰੇ ਰਿਸ਼ਤੇ ਨਾ ਜ਼ਿੰਦਗੀ ਦੇ ਵਿੱਚ ਉਮਰ ਦੇ ਇੱਕ ਪੜਾਅ ਤੇ ਸਾਡੇ ਨਾਲ ਮਿਲਦੇ ਨੇ ਤੇ ਉਹ ਵੱਖ ਹੋ ਜਾਂਦੇ ਆ, ਪਰ ਇਹ ਇੱਕ ਰਿਸ਼ਤਾ ਅਜਿਹਾ ਏ ਜਿਹਨੇ ਉਦੋਂ ਤੱਕ ਸਾਡੇ ਨਾਲ ਨਿਭਣਾ ਹੁੰਦਾ ਜਦੋਂ ਤੱਕ ਦੋਵਾਂ ਦੇ ਵਿੱਚੋਂ ਕੋਈ ਇੱਕ ਜਣਾ ਇਸ ਜਹਾਨ ਨੂੰ ਛੱਡ ਕੇ ਨਹੀਂ ਚਲਾ ਜਾਂਦਾ। ਭਾਵ ਆਖਰੀ ਸਾਹਾਂ ਤੱਕ ਨਿਭਣ ਵਾਲਾ ਇਹ ਰਿਸ਼ਤਾ ਏ ਤੇ ਦੋਵਾਂ ਦੀ ਜ਼ਿੰਦਗੀ ਇੱਕੋ ਹੁੰਦੀ ਹੈ, ਇਸ ਕਰਕੇ ਇਹ ਰਿਸ਼ਤਾ ਇੰਨਾ ਖੂਬਸੂਰਤ ਹੈ। ਪਰ ਕਈ ਵਾਰ ਪਰਿਵਾਰਕ ਸਥਿਤੀਆਂ ਇਸ ਤਰ੍ਹਾਂ ਦੀਆਂ ਬਣ ਜਾਂਦੀਆਂ ਕਿ ਇਸ ਰਿਸ਼ਤੇ ਦੇ ਵਿੱਚ ਬਹੁਤ ਸਾਰਾ ਤਣਾਅ ਆ ਜਾਂਦਾ ਹੈ। ਬਹੁਤ ਸਾਰੀਆਂ ਭੈਣਾਂ ਦੇ ਸੁਨੇਹੇ ਆਉਂਦੇ ਜਿੱਥੇ ਉਹ ਕਹਿੰਦੀਆਂ ਕਿ ਘੁੱਟਣ ਹੋਣ ਲੱਗ ਗਈ ਘਰ ਦੇ ਵਿੱਚ। ਜੇ ਬੰਦਾ ਕਹਿੰਦੇ ਬਾਹਰੋਂ ਅੱਕਿਆ ਹੋਵੇ ਤਾਂ ਉਹ ਘਰੇ ਆਉਂਦਾ, ਪਰ ਜੇ ਘਰ ਤੋਂ ਅੱਕ ਜੇ, ਆਪਣੇ ਰਿਸ਼ਤਿਆਂ ਤੋਂ ਅੱਕ ਜੇ, ਤਾਂ ਉਹ ਕਿੱਥੇ ਜਾਵੇ? ਠੀਕ ਹੈ, ਬਹੁਤ ਵਾਰ ਇਸ ਤਰ੍ਹਾਂ ਦੀਆਂ ਸਥਿਤੀਆਂ ਹੋ ਜਾਂਦੀਆਂ। ਉਦਾਹਰਨਾਂ ਦੇ ਨਾਲ ਤੁਹਾਨੂੰ ਤਿੰਨ ਗੱਲਾਂ ਅਜਿਹੀਆਂ ਦੱਸੂੰਗੀ, ਇਹ ਗੱਲਾਂ ਕਦੇ ਵੀ ਆਪਣੇ ਪਤੀ ਨੂੰ ਤੁਸੀਂ ਨਹੀਂ ਕਹਿਣੀਆਂ ਤੇ ਉਸ ਤੋਂ ਬਾਅਦ ਦੇਖਿਓ ਕਿ ਤੁਹਾਡੇ ਰਿਸ਼ਤੇ ਦੇ ਵਿੱਚ ਕਦੇ ਦਰਾੜ ਨਹੀਂ ਆਊਗੀ, ਕਦੇ ਤਰੇੜ ਨਹੀਂ ਆਊਗੀ, ਬਹੁਤ ਸੋਹਣਾ ਤੁਹਾਡਾ ਰਿਸ਼ਤਾ ਚੱਲੇਗਾ। ਸਭ ਤੋਂ ਪਹਿਲੀ ਗੱਲ ਤਾਂ ਪਤੀ ਨੂੰ ਕਦੇ ਵੀ ਉਹਦੇ ਮਾਪਿਆਂ ਦੇ ਬਾਰੇ 'ਚ, ਉਹਦੇ ਭੈਣ ਭਰਾ ਦੇ ਬਾਰੇ 'ਚ, ਭਰਾ ਭਰਜਾਈ ਦੇ ਬਾਰੇ 'ਚ ਕੋਈ ਗੱਲ ਤੁਸੀਂ ਨਹੀਂ ਕਹਿਣੀ। ਉਸ ਪਰਿਵਾਰ ਦਾ ਵਿਵਹਾਰ ਤੁਹਾਡੇ ਨਾਲ ਜਿਵੇਂ ਦਾ ਮਰਜ਼ੀ ਹੈ, ਉਹ ਗੱਲ ਕਦੇ ਵੀ ਪਤੀ ਦੇ ਨਾਲ ਤੁਸੀਂ ਮਿਹਣੇ ਦੇ ਰੂਪ ਦੇ ਵਿੱਚ ਨਹੀਂ ਕਰਨੀ। ਠੀਕ ਹੈ, ਕਿ ਤੇਰਾ ਪਰਿਵਾਰ ਮੇਰੇ ਨਾਲ ਇਹ ਕਰਦਾ ਹੈ, ਕਦੇ ਉਹਨਾਂ ਹਾਲਾਤਾਂ ਦਾ ਨਾ ਪਤੀ ਨੂੰ ਮਿਹਣਾ ਨਹੀਂ ਦੇਣਾ। ਕਿਉਂ? ਕਾਰਨ ਸਮਝੋ, ਤੁਸੀਂ ਆਪਣੀ ਥਾਂ ਤੇ ਸਹੀ ਹੋ ਸਕਦੇ ਹੋ ਕਿ ਤੁਸੀਂ ਉਸ ਪਤੀ ਕਰਕੇ ਹੀ ਉਸ ਘਰ ਦੇ ਵਿੱਚੋਂ, ਹਨਾ, ਪਰ ਤੁਸੀਂ ਅਜਿਹਾ ਕਿਉਂ ਨਹੀਂ ਕਰਨਾ? ਦੇਖੋ, ਤੁਸੀਂ ਉਸ ਪਰਿਵਾਰ ਦੇ ਵਿੱਚ ਬਾਹਰਲੇ ਹੋ, ਪਰ ਉਹ ਤੁਹਾਡੇ ਪਤੀ ਦਾ ਪਰਿਵਾਰ ਹੈ। ਹੋ ਸਕਦਾ ਬਹੁਤ ਵਾਰ ਤਾਂ ਇਹ ਵੀ ਹੁੰਦਾ ਕਿ ਜਿਸ ਤਰ੍ਹਾਂ ਦਾ ਵਿਵਹਾਰ ਤੁਹਾਡੇ ਨਾਲ ਹੋ ਰਿਹਾ ਉਹ ਜਿਹੜਾ ਹੈਗਾ ਉਹ ਘਰ ਵਾਲੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਮੇਰੇ ਪਿੱਛੋਂ ਪਤਨੀ ਦੇ ਨਾਲ ਕੀ ਕੀ ਹੋ ਰਿਹਾ। ਦੂਜੀ ਗੱਲ, ਹੁਣ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਡੇ ਮਾਪਿਆਂ ਨੂੰ ਕੋਈ ਕੁਛ ਕਹੇ, ਬੇਸ਼ੱਕ ਸਾਨੂੰ ਪਤਾ ਵੀ ਹੋਵੇ ਕਿ ਸਾਡੇ ਮਾਪਿਆਂ ਤੋਂ ਕਿਤੇ ਕੋਈ ਜਿਹੜੀ ਹੈਗੀ ਹੈ ਗਲਤੀ ਵੀ ਉਹਨਾਂ ਦੀ ਵੀ ਹੋ ਸਕਦੀ ਹੈ, ਪਰ ਜੇ ਕੋਈ ਸਾਨੂੰ ਦੂਜਾ ਕਹੇ ਉਹਨਾਂ ਬਾਰੇ, ਅਸੀਂ ਕਹਿੰਦੇ ਹਾਂ ਨਾ ਕਿ ਸਾਡੇ ਤਾਂ ਤਨ ਮਨ ਨੂੰ ਅੱਗ ਲੱਗ ਜਾਂਦੀ ਹੈ ਸਾਨੂੰ ਸਾਡੇ ਮਾਪਿਆਂ ਬਾਰੇ ਜੇ ਕਿਸੇ ਨੇ ਕੁਝ ਕਿਹਾ। ਤੇ ਸੇਮ ਇਹੀ ਚੀਜ਼ ਪਤੀ ਲਈ ਵੀ ਸਮਝੋ, ਠੀਕ ਹੈ। ਤੁਸੀਂ ਬਾਹਰਲੇ ਹੋ ਉਸ ਪਰਿਵਾਰ ਦੇ ਵਿੱਚ, ਉਹ ਉਸ ਪਰਿਵਾਰ ਦਾ ਬੱਚਾ ਹੈ, ਠੀਕ ਹੈ। ਕਦੇ ਵੀ ਹੁਣ ਸਾਨੂੰ ਕੋਈ ਸਾਡੇ ਪਰਿਵਾਰ ਦੀ ਸ਼ਿਕਾਇਤ ਕਰੇ, ਸਾਨੂੰ ਕਿਵੇਂ ਲੱਗੇਗਾ? ਬੇਸ਼ੱਕ ਸਾਨੂੰ ਪਤਾ ਵੀ ਹੋਵੇ ਵੀ ਕਸੂਰ ਉਹਨਾਂ ਦਾ, ਫਿਰ ਵੀ ਅਸੀਂ ਗੱਲ ਨੂੰ ਆਈ ਗਈ ਕਰ ਦਿੰਦੇ ਹਾਂ ਨਾ ਕਿ ਚੱਲ ਕੋਈ ਗੱਲ ਨਹੀਂ, ਠੀਕ ਹੈ। ਹੁਣ ਸੇਮ ਸਥਿਤੀ ਜਿਹੜੀ ਹੈਗੀ ਹੈ ਨਾ, ਉਹ ਤੁਹਾਡੇ ਪਤੀ ਦੀ ਵੀ ਹੈ, ਠੀਕ ਹੈ। ਤਾਂ ਇਸ ਕਰਕੇ ਕਦੇ ਵੀ ਉਹਨਾਂ ਚੀਜ਼ਾਂ ਦਾ ਮਿਹਣਾ ਆਪਣੇ ਪਤੀ ਨੂੰ ਨਹੀਂ ਦੇਣਾ। ਉਹਨਾਂ ਲੋਕਾਂ ਨਾਲ ਆਪ ਡੀਲ ਕਰੋ। ਆਪ ਡੀਲ ਕਿਵੇਂ ਕਰਨਾ? ਇਗਨੋਰੈਂਸ ਸਭ ਤੋਂ ਵਧੀਆ ਪਾਲਿਸੀ ਹੁੰਦੀ ਹੈ। ਇਗਨੋਰ ਕਰੋ ਐਵੇਂ ਦੇ ਲੋਕਾਂ ਨੂੰ। ਤੁਹਾਡੀਆਂ ਜਿਹੜੀਆਂ ਵੀ ਰਿਸਪੌਂਸਿਬਿਲਟੀਜ਼ ਨੇ, ਉਹਨਾਂ ਨੂੰ ਪੂਰੀਆਂ ਕਰੋ, ਉਹਨਾਂ ਤੋਂ ਕੋਈ ਉਮੀਦ ਨਾ ਕਰੋ। ਅਜਿਹੇ ਲੋਕ ਫਿਰ ਤੁਹਾਡੇ ਰਿਸ਼ਤੇ ਦਾ ਕੁਝ ਵੀ ਨਹੀਂ ਵਿਗਾੜ ਸਕਣਗੇ। ਦੇਖੋ, ਪਤਨੀ ਤੁਸੀਂ ਹੋ, ਠੀਕ ਹੈ। ਤੁਸੀਂ ਪਤੀ ਨੂੰ ਸ਼ਿਕਾਇਤ ਹੀ ਕਰਨੀ ਬੰਦ ਕਰਤੀ ਕਿ ਘਰ ਦੇ ਵਿੱਚ ਇਹ ਹੋ ਰਿਹਾ। ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਜੋ ਕੁਝ ਵੀ ਤੁਹਾਡੇ ਨਾਲ ਗਲਤ ਹੋਈ ਜਾਵੇ, ਤੁਸੀਂ ਦੱਸਣਾ ਹੀ ਨਹੀਂ ਪਤੀ ਨੂੰ। ਦੱਸੋ, ਕੋਈ ਮੌਕਾ ਹੈਗਾ ਉਸ ਤਰ੍ਹਾਂ ਦਾ, ਬੈਠੇ ਹੋ, ਕੋਈ ਆਰਾਮ ਨਾਲ ਗੱਲਬਾਤ ਕਰ ਰਹੇ ਹੋ, ਤਾਂ ਸਹਿਜਤਾ ਜੀ ਨਾਲ ਆਪਣੀ ਗੱਲ ਰੱਖ ਦਿਓ, ਰੱਖ ਦਿਓ ਉਸ ਵੇਲੇ ਉਹਨਾਂ ਕੋਲ, ਹਨਾ। ਪਰ ਰੂਟੀਨ ਦੇ ਵਿੱਚ ਇਹ ਗੱਲ ਨਹੀਂ ਕਰਨੀ ਹੈਗੀ ਵੀ ਤੁਹਾਨੂੰ ਪਤਾ ਅੱਜ ਮੇਰੇ ਨਾਲ ਇਹਨਾਂ ਨੇ ਕੀ ਕੀਤਾ, ਅੱਜ ਇਹ ਹੋਇਆ, ਫਿਰ ਉੱਦਾਂ ਹੋਇਆ, ਉੱਦਾਂ ਹੋਇਆ। ਬੰਦਿਆਂ ਨੂੰ ਇਹ ਗੱਲਾਂ ਪਸੰਦ ਨਹੀਂ ਆਉਂਦੀਆਂ, ਠੀਕ ਹੈ। ਇਹਨਾਂ ਸਥਿਤੀਆਂ ਨਾਲ ਆਪ ਡੀਲ ਕਰੋ, ਆਪਣੇ ਕਿਸੇ ਕੰਮ ਦੇ ਵਿੱਚ ਬਿਜ਼ੀ ਹੋ ਜਾਓ, ਠੀਕ ਹੈ। ਇਗਨੋਰ ਕਰੋ ਉਵੇਂ ਦੀਆਂ ਸਥਿਤੀਆਂ ਨੂੰ। ਗੱਲ ਇੱਧਰੋਂ ਸੁਣੀ, ਇੱਧਰੋਂ ਕੱਢਤੀ, ਠੀਕ ਹੈ, ਇੱਕ ਕੰਨ ਚੋਂ ਪਾਈ, ਦੂਜੇ ਚੋਂ ਬਾਹਰ। ਇਗਨੋਰ ਕਰੋ ਇਸ ਤਰ੍ਹਾਂ ਦੀਆਂ ਸਥਿਤੀਆਂ ਨੂੰ। ਕਦੇ ਵੀ ਪਤੀ ਨੂੰ ਉਹਨਾਂ ਹਾਲਾਤਾਂ ਦਾ ਮਿਹਣਾ ਨਾ ਦਿਓ, ਉਹਦੇ ਪਰਿਵਾਰ ਬਾਰੇ ਕੁਝ ਨਾ ਕਹੋ। ਦੂਜੀ ਗੱਲ, ਪਤੀ ਨੂੰ ਕਦੇ ਵੀ ਆਰਥਿਕਤਾ ਦਾ ਮਿਹਣਾ ਨਹੀਂ ਦੇਣਾ। ਬਹੁਤ ਵਾਰ ਸਾਡੀਆਂ ਭੈਣਾਂ ਇਹ ਗਲਤੀ ਕਰਦੀਆਂ ਕਿ ਅਸੀਂ ਨਾ ਜਦੋਂ ਕੋਈ ਪਰੇਸ਼ਾਨ ਤਾਂ ਅਸੀਂ ਹੋਰ ਬਹੁਤ ਸਾਰੀਆਂ ਘਰੇਲੂ ਚੀਜ਼ਾਂ ਤੋਂ ਹੁੰਦੀਆਂ, ਪਰ ਉਹ ਗੁੱਸਾ, ਉਹ ਸਾਰੀ ਫਰਸਟ੍ਰੇਸ਼ਨ ਨਿਕਲਦੀ ਹੈ ਪਤੀ ਦੇ ਕੋਲ ਆ ਕੇ, ਠੀਕ ਹੈ। ਤੇ ਫਿਰ ਅਸੀਂ ਸੋਚਦੇ ਹਾਂ ਵੀ ਇਸ ਘਰ 'ਚ ਆ ਕੇ ਅਸੀਂ ਕੀ ਖੱਟਿਆ, ਠੀਕ ਹੈ, ਐਦੋਂ ਵਧੀਆ ਜੇ ਸਾਨੂੰ ਫਲਾਣਾ ਜਿਹੜਾ ਰਿਸ਼ਤਾ ਆ ਰਿਹਾ ਸੀ ਅਸੀਂ ਉੱਥੇ ਕਰ ਦਿੰਦੇ, ਠੀਕ ਹੈ। ਜਿਹੜਾ ਵਿਆਹ ਹੈ ਨਾ, ਇਹ ਐਸੇ ਤਰ੍ਹਾਂ ਦਾ ਹੁੰਦਾ, ਠੀਕ ਹੈ। ਜ਼ਿੰਦਗੀ ਦੇ ਵਿੱਚ ਹਰ ਰਿਸ਼ਤੇ ਦੇ ਵਿੱਚ ਐਕਚੁਅਲ 'ਚ ਇਸੇ ਤਰ੍ਹਾਂ ਹੁੰਦਾ ਕਿ ਤੁਹਾਡੇ ਕੋਲ ਜੇ ਐਕਸ ਹੈ ਨਾ, ਤਾਂ ਤੁਹਾਨੂੰ ਲੱਗਣਾ ਕਿ ਜੇ ਵਾਈ ਜਾਂ ਜ਼ੈਡ ਹੁੰਦਾ ਤਾਂ ਜ਼ਿਆਦਾ ਵਧੀਆ ਹੁੰਦਾ, ਠੀਕ ਹੈ। ਹਾਲਾਂਕਿ ਜੇ ਉਹ ਹੁੰਦੇ ਤਾਂ ਵੀ ਤੁਹਾਨੂੰ ਲੱਗਣਾ ਸੀ ਕਿ ਜੇ ਐਕਸ ਹੁੰਦਾ ਤਾਂ ਜ਼ਿਆਦਾ ਵਧੀਆ ਹੁੰਦਾ, ਠੀਕ ਹੈ। ਹਰ ਰਿਸ਼ਤੇ ਦੇ ਵਿੱਚ ਅਜਿਹਾ ਹੁੰਦਾ। ਦੂਜੀ ਗੱਲ ਕਿ ਇਹ ਰਿਸ਼ਤਾ ਨਾ ਬਹੁਤ ਖੂਬਸੂਰਤ ਹੈ, ਤਾਂ ਇਸ ਰਿਸ਼ਤੇ ਨੂੰ ਨਾ ਕਦੇ ਵੀ ਇਸ ਤਰ੍ਹਾਂ ਦਾ ਮਿਹਣਾ ਨਾ ਦਿਓ ਕਿ ਇੱਥੇ ਆਰਥਿਕਤਾ ਚੰਗੀ ਨਹੀਂ ਹੈ, ਇੱਥੇ ਹੁਣ ਇੰਨੇ ਪੈਸੇ ਨਹੀਂ ਆ ਰਹੇ, ਮੈਨੂੰ ਇਸ ਘਰ ਦੇ ਵਿੱਚ ਆ ਕੇ ਕੀ ਮਿਲਿਆ, ਇੱਥੇ ਨਾ ਖਰਚੇ ਪੂਰੇ ਹੁੰਦੇ ਨੇ, ਨਾ ਕੁਝ, ਇਹ ਨਹੀਂ ਸਰ ਰਿਹਾ, ਉਹ ਨਹੀਂ ਹੋ ਰਿਹਾ। ਦੇਖੋ, ਪਤੀ ਕੋਸ਼ਿਸ਼ ਕਰ ਰਿਹਾ, ਜਿੰਨਾ ਵੀ ਕਮਾ ਕੇ ਲਿਆ ਰਿਹਾ ਬਾਹਰੋਂ, ਉਹ ਲੈ ਕੇ ਤਾਂ ਆ ਰਿਹਾ ਨਾ। ਵੱਧ ਪੈਸਿਆਂ ਦੇ ਵਿੱਚ ਤਾਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੋਈ ਵੀ ਔਰਤ ਗੁਜ਼ਾਰਾ ਕਰ ਲੇਗੀ। ਘੱਟ ਪੈਸਿਆਂ ਦੇ ਵਿੱਚ ਘ- ਘਰੇਲੂ ਜਿਹੜੀ ਸੁਆਣੀ ਹੈ, ਸੁਘੜ ਜਿਹੜੀ ਸੁਚੱਜੀ ਔਰਤ ਹੈ, ਉਹ ਤਾਂ ਉਹੀ ਹੁੰਦੀ ਹੈ ਨਾ ਜਿੰਨੀ ਵੀ ਆਮਦਨੀ ਘਰ ਦੇ ਵਿੱਚ ਹੈਗੀ ਆ, ਉਸੇ ਦੇ ਵਿੱਚ ਗੁਜ਼ਾਰਾ ਕਰੇ, ਠੀਕ ਹੈ। ਤਾਂ ਤੁਸੀਂ ਆਪਣੇ ਰਿਸ਼ਤੇ ਨੂੰ ਵੀ ਬਚਾ ਕੇ ਰੱਖਣਾ ਘਰ ਨੂੰ ਬਚਾਉਣ ਦੇ ਨਾਲ ਨਾਲ, ਠੀਕ ਹੈ, ਕਿਉਂਕਿ ਤੁਸੀਂ ਸਹੁਰੇ ਘਰ ਦੇ ਵਿੱਚ ਪਤੀ ਕਰਕੇ ਹੋ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਜੇਕਰ ਤੁਸੀਂ ਪਰਿਵਾਰਕ ਸਥਿਤੀਆਂ ਕਰਕੇ ਆਪਣਾ ਰਿਸ਼ਤਾ ਖਰਾਬ ਕਰ ਲਿਆ ਤਾਂ ਫਿਰ ਘਰ ਨੂੰ ਜਿੰਨਾ ਮਰਜ਼ੀ ਸੰਭਾਲ ਲਿਓ, ਕੋਈ ਫਾਇਦਾ ਨਹੀਂ ਜੇ ਤੁਹਾਡਾ ਨਿੱਜੀ ਰਿਸ਼ਤਾ ਹੀ ਖਰਾਬ ਹੋ ਗਿਆ। ਕਦੇ ਵੀ ਇਹ ਨਹੀਂ ਕਹਿਣਾ ਕਿ ਜੇ ਮੈਨੂੰ ਫਲਾਣੀ ਥਾਂ, ਜੇ ਮੈਂ ਉੱਥੇ ਵਿਆਹ ਕਰਵਾ ਲੈਂਦੀ ਤਾਂ ਠੀਕ ਰਹਿੰਦੀ। ਕਈ ਵਾਰ ਅਸੀਂ ਨਾ ਜਿਹੜੀ ਸਹਿਜਤਾ ਦੇ ਨਾਲ ਕੋਈ ਛੋਟੀ ਜਿਹੀ ਗੱਲ ਜਾਂ ਮਜ਼ਾਕ ਦੇ ਵਿੱਚ ਹੀ ਕਰ ਦਿੰਦੇ ਹਾਂ, ਪਤਾ ਨਹੀਂ ਹੁੰਦਾ ਕਿ ਉਸ ਗੱਲ ਦਾ ਸਾਹਮਣੇ ਵਾਲੇ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੋਇਆ। ਇਹ ਗੱਲ ਕਦੇ ਵੀ ਨਹੀਂ ਕਹਿਣੀ। ਤੀਜੀ ਗੱਲ, ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹਾਂ ਕਿ ਆਪਣੀ ਕਮਾਈ ਦਾ ਕੋਈ ਜ਼ਰੀਆ ਬਣਾਓ, ਸਿਰਫ ਕਮਾਉਣ ਵਾਸਤੇ ਨਹੀਂ ਕਿ ਤੁਸੀਂ ਕਮਾਉਣ ਵਾਸਤੇ। ਉਹਦਾ ਇੱਕ ਵੱਡਾ ਕਾਰਨ ਹੈ ਕਿ ਤੁਸੀਂ ਆਤਮ ਨਿਰਭਰ ਹੋਵੋਗੀਆਂ, ਤੁਹਾਡਾ ਆਤਮ ਵਿਸ਼ਵਾਸ ਵਧੂਗਾ ਤੇ ਸਭ ਤੋਂ ਜ਼ਰੂਰੀ ਗੱਲ, ਕੁਝ ਸਮੇਂ ਲਈ ਘਰ ਤੋਂ ਬਾਹਰ ਰਹੋਗੀਆਂ, ਉਸ ਟੌਕਸਿਕ ਇਨਵਾਇਰਮੈਂਟ ਦੇ ਵਿੱਚੋਂ ਤੁਹਾਨੂੰ ਬਾਹਰ ਨਿਕਲਣ ਦਾ ਮੌਕਾ ਮਿਲੇਗਾ। ਕਹਿੰਦੇ ਨੇ ਵੀ ਜਦੋਂ ਤੁਸੀਂ ਕਿਸੇ ਦੀਆਂ ਅੱਖਾਂ ਤੋਂ ਓਹਲੇ ਹੁੰਦੇ ਆ, ਹਨਾ, ਕੰਧ ਓਹਲੇ ਪਰਦੇਸ, ਠੀਕ ਹੈ, ਅੱਖਾਂ ਤੋਂ ਓਹਲੇ ਹੋਵੋਗੇ, ਉਹਨਾਂ ਲੋਕਾਂ ਤੋਂ, ਉਸ ਨੈਗੇਟਿਵਿਟੀ ਤੋਂ ਥੋੜ੍ਹੇ ਸਮੇਂ ਲਈ ਦੂਰ ਰਹੋਗੇ, ਪਤੀ ਪਤਨੀ ਆਪਸ ਦੇ ਵਿੱਚ ਫੋਨ ਤੇ ਗੱਲ ਕਰੋਗੇ, ਠੀਕ ਹੈ। ਇਹੀ ਹੁੰਦਾ ਅਕਸਰ ਹੁੰਦਾ, ਪਰ ਜਦੋਂ ਅਸੀਂ ਇੱਕ ਦੂਜੇ ਨੂੰ ਆਰਥਿਕਤਾ ਦੇ ਮਿਹਣੇ ਦੇਣੇ ਸ਼ੁਰੂ ਕਰ ਦਿੰਦੇ ਹਾਂ, ਉਦੋਂ ਸਾਡਾ ਰਿਸ਼ਤਾ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੱਸਦੀ ਹਾਂ, ਆਪਣੀ ਇੱਕ ਐਗਜ਼ਾਮਪਲ ਤੁਹਾਨੂੰ ਦਿੰਦੀ ਹਾਂ। ਦੋ ਹਜ਼ਾਰ ਵੀਹ ਦੇ ਵਿੱਚ ਜਿਸ ਵੇਲੇ ਕੋਵਿਡ ਆਇਆ ਨਾ, ਉਸ ਵੇਲੇ ਮੇਰਾ ਘਰ ਬਣ ਰਿਹਾ ਸੀ ਤੇ ਕੋਵਿਡ ਆਉਣ ਕਰਕੇ ਜਿਵੇਂ ਬਹੁਤ ਸਾਰੇ ਲੋ- ਲੋਕਾਂ ਦੀਆਂ ਜਿਹੜੀਆਂ ਉਸ ਵੇਲੇ ਕੰਮ ਗਏ, ਉਹਨਾਂ ਦੀਆਂ ਨੌਕਰੀਆਂ ਚਲੀਆਂ ਗਈਆਂ, ਮੇਰੇ ਸਰਦਾਰ ਜੀ ਦਾ ਕੰਮ ਵੀ ਬੰਦ ਹੋ ਗਿਆ। ਤੁਸੀਂ ਯਕੀਨ ਮੰਨਿਓ ਕਿ ਮੈਂ ਜੁਆਇੰਟ ਫੈਮਿਲੀ ਦੇ ਵਿੱਚ ਉਸ ਵੇਲੇ ਰਹਿ ਰਹੀ ਸੀ, ਮੇਰਾ ਘਰ ਬਣ ਰਿਹਾ ਸੀ, ਮੇਰੇ ਨਾਲ ਵਾਲੇ ਰੂਮ ਦੇ ਵਿੱਚ ਮੇਰੇ ਬਾਕੀ ਪਰਿਵਾਰਕ ਮੈਂਬਰਾਂ ਨੂੰ ਇਹ ਨਹੀਂ ਸੀ ਪਤਾ ਕਿ ਸਰਦਾਰ ਜੀ ਕੋਲ ਕੰਮ ਹੈਗਾ ਇਸ ਵੇਲੇ ਕਿ ਨਹੀਂ। ਅਸੀਂ ਰੂਟੀਨ ਦੇ ਵਿੱਚ ਉਸੇ ਤਰ੍ਹਾਂ ਘਰ ਤੋਂ ਇਕੱਠੇ ਨਿਕਲਦੇ ਸੀ। ਮੈਂ ਕਾਲਜ ਜਾਂਦੀ ਸੀ, ਮੈਨੂੰ ਕਾਲਜ ਛੱਡਦੇ ਸੀ, ਉਸ ਤੋਂ ਬਾਅਦ ਉਹ ਨੇੜੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਪਾਠ ਕਰਦੇ ਰਹਿੰਦੇ ਸੀ ਤੇ ਮੈਂ ਉਸੇ ਤਰ੍ਹਾਂ ਆਪਣੀ ਜੋਬ ਕਰਦੀ ਸੀ। ਨਾਲ ਮੈਂ ਔਨਲਾਈਨ ਇੱਕ ਰੇਡੀਓ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਆਸਟ੍ਰੇਲੀਅਨ ਰੇਡੀਓ ਸੀ ਜਿਹਦੇ ਨਾਲ ਮੈਂ ਕੰਮ ਕਰਦੀ ਸੀ। ਮਤਲਬ ਮੈਂ ਆਪਣੀ ਆਮਦਨੀ ਦਾ ਇੱਕ ਹੋਰ ਜ਼ਰੀਆ ਬਣਾ ਲਿਆ, ਠੀਕ ਹੈ। ਛੇ ਮਹੀਨੇ ਤੱਕ ਇਹ ਚੱਲਿਆ ਤੇ ਸਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਨਹੀਂ ਸੀ ਪਤਾ ਕਿ ਸਰਦਾਰ ਜੀ ਕੋਲ ਕੰਮ ਨਹੀਂ ਹੈ। ਛੇ ਮਹੀਨੇ ਅਜਿਹਾ ਹੋਇਆ, ਠੀਕ ਹੈ। ਜਦੋਂ ਤੁਸੀਂ ਇੱਕ ਦੂਜੇ ਦੇ ਪਰਦੇ ਢੱਕਣ ਲੱਗ ਜਾਂਦੇ ਹੋ ਨਾ, ਉਦੋਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਹੈ ਤੇ ਫਿਰ ਹੌਲੀ ਹੌਲੀ ਚੀਜ਼ਾਂ ਸੁਧਰ ਜਾਂਦੀਆਂ ਹੁੰਦੀਆਂ। ਹਰ ਫਿਰ ਇਨਸਾਨ ਨਾ ਸਮਝ ਜਾਂਦਾ ਹੈ ਕਿ ਜਿਸ ਵੇਲੇ ਮੇਰੇ ਤੇ ਦਿੱਕਤ ਆਈ, ਜਿਸ ਵੇਲੇ ਮੈਨੂੰ ਮੈਂ ਔਖ ਦੇ ਵਿੱਚ ਸੀ, ਉਸ ਵੇਲੇ ਮੇਰੇ ਨਾਲ ਕੌਣ ਖੜਿਆ। ਉਸ ਵੇਲੇ ਤਾਂ ਮੇਰੇ ਨਾਲ ਇਹੀ ਇੱਕ ਬੰਦਾ ਸੀ, ਬਾਕੀ ਸਾਰੇ ਉਦੋਂ ਕਿੱਥੇ ਸੀ, ਠੀਕ ਹੈ। ਤਾਂ ਫਿਰ ਤੁਸੀਂ ਦੇਖਿਓ ਕਿ ਤੁਹਾਡਾ ਰਿਸ਼ਤਾ ਕਿੰਨਾ ਸੋਹਣਾ ਹੋ ਜਾਂਦਾ ਹੈ। ਇਸ ਲਈ ਆਪਣਾ ਕਮਾਉਣਾ ਤੁਹਾਨੂੰ ਹੋਰ ਵੀ ਜ਼ਰੂਰੀ ਹੈ, ਕਿਉਂਕਿ ਕਿਸੇ ਵੀ ਵੇਲੇ ਇੱਕ ਤਾਂ ਇਹ ਕਿ ਜਦੋਂ ਤੁਸੀਂ ਉਸ ਮਾਹੌਲ ਤੋਂ ਥੋੜ੍ਹਾ ਬਾਹਰ ਰਹੋਗੇ, ਠੀਕ ਹੈ, ਤੁਸੀਂ ਆਪਣੇ ਆਪ ਲਈ ਵੀ ਕੁਝ ਚੰਗਾ ਕਰੋਗੇ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਨੌਕਰੀ ਸਾਨੂੰ ਕੁਝ ਸਿੱਖਣ ਦੇ ਪੈਸੇ ਦਿੰਦੀ ਹੈ, ਠੀਕ ਹੈ। ਇਸ ਕਰਕੇ ਕੋਈ ਨਾ ਕੋਈ ਕੰਮ ਕਰ ਲਓ। ਤੁਸੀਂ ਫੁੱਲ ਟਾਈਮ ਨਹੀਂ ਕਰ ਸਕਦੇ, ਪਾਰਟ ਟਾਈਮ ਕਰ ਲਓ, ਬੱਚਿਆਂ ਨੂੰ ਟਿਊਸ਼ਨਸ ਦੇ ਲਓ, ਬੇਕਿੰਗ ਦਾ ਕਰ ਲਓ, ਕੁਝ ਵੀ ਕਰ ਲਓ। ਥੋੜ੍ਹਾ ਜਿਹਾ ਨਾ ਇਨਵਾਇਰਮੈਂਟ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਪਤੀ ਨੂੰ ਕਦੇ ਵੀ ਆਰਥਿਕਤਾ ਦਾ ਤਾਨਾ ਨਹੀਂ ਦੇਣਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਤਾਂ ਤਾਨਾ ਕਦੇ ਵੀ ਨਹੀਂ ਦੇਣਾ, ਠੀਕ ਹੈ, ਕਿਉਂਕਿ ਤੁਸੀਂ ਤਾਨਾ ਨਹੀਂ ਦਓਗੇ, ਸਾਹਮਣੇ ਵਾਲਾ ਦੇ ਰਿਹਾ ਹੋਏਗਾ। ਸਾਹਮਣੇ ਵਾਲੇ ਨੇ ਕਹਿਣਾ ਵੀ ਇਹ ਇੱਦਾਂ ਕਰਦੀ ਹੈ, ਇੱਦਾਂ ਕਰਦੀ ਹੈ। ਬੰਦਾ ਖੁਦ ਹੀ ਸੋਚੂਗਾ ਨਾ ਵੀ ਇਹ ਤਾਂ ਕਦੇ ਨਹੀਂ ਕਹਿੰਦੀ ਤੁਹਾਡੇ ਬਾਰੇ, ਤੁਸੀਂ ਹਮੇਸ਼ਾ ਇਹਦੇ ਬਾਰੇ ਬੋਲਦੇ ਰਹਿੰਦੇ ਹੋ, ਠੀਕ ਹੈ। ਫਿਰ ਕੀ ਲੱਗੇਗਾ, ਇੱਕ ਦਿਨ ਰਿਅਲਾਈਜ਼ ਹੋਏਗਾ ਕਿ ਪ੍ਰੋਬਲਮ ਇਹਨਾਂ ਦੇ ਵਿੱਚ ਹੀ ਹੈ, ਇਹ ਤਾਂ ਵਿਚਾਰੀ ਕੁਝ ਨਹੀਂ ਕਹਿੰਦੀ, ਠੀਕ ਹੈ। ਇਸ ਕਰਕੇ ਕਦੇ ਵੀ ਜਿਹੜੀ ਇਹ ਗਲਤੀ ਹੈਗੀ ਆ, ਤੁਸੀਂ ਨੇ ਇਹ ਨਹੀਂ ਕਰਨੀ। ਆਤਮ ਨਿਰਭਰ ਹੋਣਾ ਹੈ, ਇੰਡੀਪੈਂਡੈਂਟ ਹੋਣਾ ਹੈ। ਆਪਣਾ ਰਿਸ਼ਤਾ ਕਿਸੇ ਵੀ ਸਥਿਤੀ ਦੇ ਵਿੱਚ ਖਰਾਬ ਨਾ ਹੋਣ ਦਿਓ। ਇਹ ਜ਼ਿੰਦਗੀ ਬਹੁਤ ਸੋਹਣੀ ਹੈ, ਇਹਨੇ ਵਾਰ-ਵਾਰ ਨਹੀਂ ਮਿਲਣਾ। ਤੇ ਮੈਂ ਸਟਰੋਂਗਲੀ ਇਸ ਗੱਲ ਦੇ ਵਿੱਚ ਬਲੀਵ ਕਰਦੀ ਹਾਂ ਕਿ ਜੇ ਤਾਂ ਸਥਿਤੀਆਂ ਬਹੁਤ ਹੀ ਜ਼ਿਆਦਾ ਖਰਾਬ ਨੇ ਤਾਂ ਤਾਂ ਫਿਰ ਸਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਬਚਦੀ। ਅਦਰਵਾਈਜ਼ ਹਰ ਰਿਸ਼ਤੇ ਦੇ ਵਿੱਚ ਸੁਧਾਰ ਦੀ ਗੁੰਜਾਇਸ਼ ਹੁੰਦੀ ਹੈ ਤੇ ਦੂਜਾ ਵਿਆਹ ਜਿਹੜਾ ਹੈ ਨਾ, ਉਹ ਦੂਜਾ ਹੀ ਹੁੰਦਾ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰ ਤੁਸੀਂ ਬਦਲ ਨਹੀਂ ਸਕਦੇ। ਇਸ ਕਰਕੇ ਜੇ ਜਦੋਂ ਤੱਕ ਚੀਜ਼ਾਂ ਸੁਧਰਨ ਦੀ ਗੁੰਜਾਇਸ਼ ਹੈਗੀ ਹੈ ਨਾ, ਆਪਣੇ ਰਿਸ਼ਤਿਆਂ ਨੂੰ ਬਚਾ ਕੇ ਸੰਜੋ ਕੇ ਰੱਖੋ। ਤੁਸੀਂ ਵੇਖਿਓ, ਜਦੋਂ ਇਹਨਾਂ ਤਿੰਨਾਂ ਸਥਿਤੀਆਂ ਦੇ ਵਿੱਚ ਤੁਸੀਂ ਹਮੇਸ਼ਾ ਪਤੀ ਦੇ ਨਾਲ ਹੋਵੋਗੇ ਨਾ, ਤੇ ਤੀਜੀ ਸਥਿਤੀ ਜਿਹਦੇ ਬਾਰੇ 'ਚ ਮੈਂ ਗੱਲ ਕਰਨੀ ਹੈ, ਉਹ ਇਹ ਕਿ ਕਈ ਵਾਰ ਨਾ ਅਸੀਂ ਇਹ ਗਲਤੀ ਕਰਦੇ ਹਾਂ ਕਿ ਪਰਿਵਾਰ ਦੇ ਵਿੱਚ ਜਿੱਥੇ ਕਿਤੇ ਮੰਨ ਲਓ ਬਹੁਤ ਸਾਰੀਆਂ ਕੁੜੀਆਂ ਨੂੰ ਪਤਾ ਵੀ ਹੁੰਦਾ ਕਿ ਮੇਰਾ ਜਿਹੜਾ ਪੇਕਾ ਪਰਿਵਾਰ ਹੈ ਉਹ ਪਤੀ ਦੀ ਉਨੀ ਰਿਸਪੈਕਟ ਨਹੀਂ ਕਰਦਾ। ਬਹੁਤ ਸਾਰੇ ਘਰਾਂ ਦੇ ਵਿੱਚ ਅਜਿਹਾ ਵੀ ਹੁੰਦਾ। ਬੇਕਦਰੀ ਸਿਰਫ ਨੂੰਹਾਂ ਦੀ ਨਹੀਂ ਹੁੰਦੀ, ਬਹੁਤ ਥਾਂ ਦੇ ਉੱਤੇ ਕੁਝ ਪਰਿਵਾਰ ਅਜਿਹੇ ਹੁੰਦੇ ਆ ਜਿਹੜੇ ਜਵਾਈ ਦੀ ਵੀ ਕਦਰ ਨਹੀਂ ਕਰਦੇ, ਉਹਨਾਂ ਨੂੰ ਵੀ ਨਹੀਂ ਪੁੱਛਦੇ, ਠੀਕ ਹੈ। ਪਰ ਫਿਰ ਵੀ ਜਿਹੜੀਆਂ ਆਪਣੀ ਕੁੜੀ ਨਾਲ ਉਹਨਾਂ ਦਾ ਵਰਤਾਅ ਠੀਕ ਹੁੰਦਾ, ਜਵਾਈ ਨਾਲ ਵਰਤਾਅ ਠੀਕ ਨਹੀਂ ਹੁੰਦਾ। ਤੇ ਜੇਕਰ ਤੁਸੀਂ ਫਿਰ ਵੀ ਇਹ ਕਹਿ ਰਹੇ ਹੋ, ਮੰਨ ਲਓ ਉੱਥੇ ਕੋਈ ਫੰਕਸ਼ਨ ਹੈਗਾ, ਤੁਹਾਨੂੰ ਇਨਵੀਟੇਸ਼ਨ ਆਇਆ ਹੋਇਆ ਤੇ ਤੁਸੀਂ ਕਹਿ ਰਹੇ ਹੋ ਕਿ ਨਹੀਂ, ਮੈਂ ਤਾਂ ਜਾਣਾ ਹੀ ਜਾਣਾ, ਇੱਕ ਗੱਲ ਚੰਗੀ ਤਰ੍ਹਾਂ ਸਮਝ ਲਿਓ, ਪਤੀ ਤੇ ਪਤਨੀ ਦੋਵਾਂ ਦੀ ਇੱਜ਼ਤ ਇੱਕੋ ਜਿੰਨੀ ਹੁੰਦੀ ਹੈ ਤੇ ਇੱਕੋ ਹੀ ਹੁੰਦੀ ਹੈ। ਜਿਸ ਥਾਂ ਦੇ ਉੱਤੇ ਤੁਹਾਡੀ ਪਤਨੀ ਦੀ ਇੱਜ਼ਤ ਨਹੀਂ, ਤਾਂ ਇਹਦਾ ਮਤਲਬ ਉੱਥੇ ਪਤੀ ਦੀ ਵੀ ਕੋਈ ਰਿਸਪੈਕਟ ਨਹੀਂ ਹੈਗੀ, ਤੇ ਜੇ ਜਿਸ ਥਾਂ ਦੇ ਉੱਤੇ ਪਤੀ ਦੀ ਰਿਸਪੈਕਟ ਨਹੀਂ ਹੈਗੀ, ਉੱਥੇ ਪਤਨੀ ਦੀ ਵੀ ਰਿਸਪੈਕਟ ਨਹੀਂ ਹੈਗੀ। ਜਿਸ ਪਰਿਵਾਰ ਦੇ ਵਿੱਚ ਤੁਹਾਡੇ ਜੀਵਨ ਸਾਥੀ ਦੀ ਕਦਰ ਨਹੀਂ ਹੈਗੀ ਨਾ, ਖਾਸ ਕਰਕੇ ਜੇਕਰ ਤੁਹਾਡੇ ਪੇਕਿਆਂ ਦੇ ਵਿੱਚ ਅਜਿਹਾ ਹੋ ਰਿਹਾ, ਤਾਂ ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਓ ਕਿ ਮੈਂ ਹੁਣ ਮੇਰਾ ਜੋ ਕੁਝ ਵੀ ਹੈਗਾ ਉਹ ਮੇਰੇ ਪਤੀ ਦੇ ਨਾਲ ਹੀ ਹੈ, ਮੈਂ ਇਹਨਾਂ ਦੇ ਨਾਲ ਹੀ ਹਾਂ। ਜਾਂ ਤਾਂ ਤੁਹਾਨੂੰ ਇਹਨਾਂ ਨੂੰ ਵੀ ਬਰਾਬਰੀ ਦੇ ਉੱਤੇ ਐਕਸੈਪਟ ਕਰਨਾ ਪੈਣਾ ਤੇ ਨਹੀਂ ਤਾਂ ਫਿਰ ਜਿਹੜਾ ਹੈਗਾ ਉਹ ਜਿਵੇਂ ਸਾਡਾ ਰਿਸ਼ਤਾ ਚੱਲ ਰਿਹਾ ਬਹੁਤ ਵਧੀਆ, ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਜਦੋਂ ਗੱਲ ਸੈਲਫ ਰਿਸਪੈਕਟ ਦੀ ਆ ਜੇ ਨਾ, ਉੱਥੇ ਕਦੇ ਵੀ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਉਹ ਇੱਜ਼ਤ ਦੂਜੇ ਨੂੰ ਹਮੇਸ਼ਾ ਉਹੀ ਦਿੰਦਾ ਜਿਹਦੇ ਕੋਲ ਆਪਣੀ ਇੱਜ਼ਤ ਜਿਹੜੀ ਹੈਗੀ ਹੈ ਉਹ ਹੁੰਦੀ ਹੈ। ਤੁਸੀਂ ਉਦੋਂ ਤੱਕ ਨਾ ਬੋਲੋ ਜਦੋਂ ਤੱਕ ਤੁਹਾਡੀ ਸੈਲਫ ਰਿਸਪੈਕਟ ਦੇ ਉੱਤੇ ਗੱਲ ਨਹੀਂ ਆ ਰਹੀ, ਪਰ ਜੇ ਆ ਰਹੀ ਹੈ ਨਾ, ਤਾਂ ਉਸ ਵੇਲੇ ਜਦੋਂ ਗੱਲ ਤੁਹਾਡੇ ਕਿਰਦਾਰ ਦੀ, ਤੁਹਾਡੀ ਸੈਲਫ ਰਿਸਪੈਕਟ ਦੀ ਹੈਗੀ ਹੈ, ਤਾਂ ਉਸ ਵੇਲੇ ਤੁਸੀਂ ਕਿਸੇ ਵੀ ਰਿਸ਼ਤੇ ਨੂੰ ਇਕੱਲਾ ਨਹੀਂ ਛੱਡ ਸਕਦੇ। ਉਸ ਵੇਲੇ ਨਾ ਆਪਣੇ ਉਸ ਇੱਕ ਰਿਸ਼ਤੇ ਦੇ ਨਾਲ ਖੜ੍ਹ ਜਾਓ, ਫਿਰ ਦੇਖਿਓ ਕਿ ਤੁਹਾਡੀ ਜ਼ਿੰਦਗੀ ਕਿੰਨੀ ਸੋਹਣੀ ਹੋ ਜਾਏਗੀ, ਕਿਉਂਕਿ ਫਿਰ ਸਾਹਮਣੇ ਵਾਲਾ ਵੀ ਮਹਿਸੂਸ ਕਰਦਾ ਕਿ ਇਹਨੇ ਮੇਰੇ ਲਈ ਇੰਨਾ ਕੁਝ ਕੀਤਾ, ਫਿਰ ਦੇਖਿਓ ਰਿਸ਼ਤਾ ਕਿੰਨਾ ਖੂਬਸੂਰਤ ਹੋ ਜਾਏਗਾ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕਿਵੇਂ ਦਾ ਲੱਗਿਆ ਪ੍ਰੋਗਰਾਮ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।